ਕਈਆਂ ਨੂੰ ਇੱਕ ਸਾਲ 'ਚ ਦੋ ਦੋ ਤਿੰਨ ਤਿੰਨ ਨੌਕਰੀਆਂ ਮਿਲ ਗਈਆਂ। ਉਹਨਾਂ ਨੇ ਪੜ੍ਹ ਕੇ ਅਗਲਾ ਟੈਸਟ ਦਿੱਤਾ, ਅਗਲਾ ਟੈਸਟ ਵੱਡੀ ਨੌਕਰੀ ਦਾ, ਉਹ ਪਹਿਲੀ ਛੱਡਤੀ ਵੀ ਇਹਨੂੰ ਇਹ ਕਿਸੇ ਹੋਰ ਨੂੰ ਮਿਲ ਜੂਗੀ।
ਸਤਿ ਸ਼੍ਰੀ ਅਕਾਲ and good afternoon to everyone. Doctor Prabhank Pathak, ਮੈਂ through P P S C, Punjab Public Service Commission, ਨਿਯੁਕਤੀ ਮੇਰੀ ਸਿਵਲ ਵੈਟਰਨਰੀ ਹਸਪੀਟਲ ਝੰਜੇੜੀ ਵਿੱਚ ਹੋਈ ਹੈ। ਮੈਂ ਇੱਥੇ ਅਠਾਈ ਫੈਬਰੂਅਰੀ ਦੋ ਹਜ਼ਾਰ ਤੇਈ ਪੰਜਾਬ ਸਰਕਾਰ ਦੇ ਹੁਕਮਾਂ ਅਨੁਸਾਰ ਨਿਯੁਕਤ ਹੋਇਆ। ਇੱਥੇ ਨਿਯੁਕਤੀ ਤੋਂ ਬਾਅਦ ਮੈਂ ਪੰਜਾਬ ਸਰਕਾਰ ਦਾ ਕਾਫੀ ਧੰਨਵਾਦੀ ਹਾਂ ਕਿ ਉਹਨਾਂ ਨੇ ਸਾਨੂੰ ਮੌਕਾ ਦਿੱਤਾ ਤੇ ਮੇਰੇ ਵਰਗੇ ਕਈ ਨੌਜਵਾਨਾਂ ਨੂੰ ਮੌਕਾ ਦਿੱਤਾ ਕਿ ਉਹ ਸਰਕਾਰ ਦੀ ਭਿੰਨ-ਭਿੰਨ ਸ਼ਾਖਾਵਾਂ 'ਚ ਜਾ ਕੇ ਆਪਣੀ ਡਿਊਟੀਆਂ ਨਿਭਾ ਸਕਣ।
ਇੱਕ ਸਾਲ 'ਚ ਤਿੰਨ ਤਿੰਨ ਮੌਕੇ ਮਿਲ ਰਹੇ ਨੇ, ਕਿਤੇ ਸੱਤਰ ਸਾਲ 'ਚ ਇੱਕ ਵੀ ਨਹੀਂ ਮਿਲਿਆ। ਪਟਵਾਰੀ ਬਣ ਗਿਆ, ਪਟਵਾਰੀ ਵਾਲੇ 'ਚ ਪੜ੍ਹ ਕੇ ਡੀਐਸਪੀ ਦਾ ਦੇਤਾ ਟੈਸਟ, ਡੀਐਸਪੀ ਬਣ ਗਿਆ, ਪਟਵਾਰੀ ਛੱਡਤਾ।
ਪੰਜਾਬ ਸਰਕਾਰ ਦਾ ਵਾਅਦਾ, ਗੱਲਾਂ ਘੱਟ, ਕੰਮ ਜ਼ਿਆਦਾ।